ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਨੇ ਦਸਮ ਗ੍ਰੰਥ ਵਿੱਚ nehlanki avtar ਦੀ ਰਚਨਾ ਕੀਤੀ ਹੈ, ਜਿਸ ਵਿੱਚ ਆਉਣ ਵਾਲੇ ਸਮੇਂ ਬਾਰੇ ਜ਼ਿਕਰ ਕੀਤਾ ਗਿਆ ਹੈ, ਜਿਸ ਵਿੱਚ ਇਹ ਬਚਨ ਆਇਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਨਿਹਕਲੰਕੀ ਰੂਪ ਧਾਰਨ ਕਰੇਗਾ। ਇਹ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ ਕਿ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਵਰਤਾਰਾ ਵਰਤੇਗਾ ਉਸ ਬਾਰੇ ਵੀ ਲਿਖਿਆ ਹੈ, ਜਿਨ੍ਹਾਂ ਵਿੱਚੋਂ ਕੁਝ ਨਿਸ਼ਾਨੀਆਂ ਹਨ ਜੋ ਆਪਣੇ ਸਾਹਮਣੇ ਵੀ ਆ ਚੁੱਕੀਆਂ ਹਨ, ਜਿਵੇਂ ਕਿ ਪਿਓ ਧੀ ਦਾ ਰਿਸ਼ਤਾ ਨਹੀਂ ਰਹਿਣਾ, ਮਾਂ ਪੁੱਤਰ ਦਾ ਰਿਸ਼ਤਾ ਨਹੀਂ ਰਹਿਣਾ ਤੇ ਭੈਣ ਭਰਾ ਦਾ ਰਿਸ਼ਤਾ ਨਹੀਂ ਰਹਿਣਾ। ਇਹ ਬਚਨ ਵੀ ਮਹਾਰਾਜ ਨੇ ਨਿਹਕਲੰਕ ਅਵਤਾਰ ਵਿੱਚ ਲਿਖੇ ਹਨ। ਤੁਸੀਂ ਦੇਖੋਗੇ ਸਮਾਜ ਵਿੱਚ ਕਈ ਜਗ੍ਹਾ ਤੇ ਲੋਕਾਂ ਦੀ ਪਸ਼ੂਆਂ ਵਾਲੀ ਬਿਰਤੀ ਹੋ ਚੁੱਕੀ ਹੈ, ਜਿਸ ਨਾਲ ਪਾਪ ਵੱਧ ਰਹੇ ਹਨ। ਦੂਸਰਾ ਮਹਾਰਾਜ ਨੇ ਇਹ ਲਿਖਿਆ ਹੈ ਕਿ ਕੋਈ ਵੀ ਬੰਦਾ ਚਾਹੇ ਕਿਸੇ ਧਰਮ ਦਾ ਵੀ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਕੋਈ ਵੀ ਧਰਮ ਗ੍ਰੰਥ ਪੜ੍ਹ ਕੇ ਰਾਜ਼ੀ ਨਹੀਂ ਹੋਏਗਾ। ਇਕੱਲੇ ਆਪਣੇ ਹੀ ਨਹੀਂ ਕਿ ਆਪਣੇ ਬੱਚੇ ਬਾਣੀ ਨਹੀਂ ਪੜ੍ਹਦੇ, ਇਹ ਸਭ ਧਰਮਾਂ ਦਾ ਇਹੀ ਹਾਲ ਹੋਏਗਾ। ਬਾਹਰਲੇ ਮੁਲਕਾਂ ਵਿੱਚ ਚਰਚ ਖਾਲੀ ਹੁੰਦੇ ਜਾ ਰਹੇ ਹਨ, ਪਰ ਹਾਲੇ ਆਪਣੇ ਇੱਧਰ ਗੁਰਦੁਆਰਿਆਂ ਵਿੱਚ ਚੰਗੀ ਰੌਣਕ ਹੁੰਦੀ ਹੈ, ਪਰ ਵਿਦੇਸ਼ਾਂ ਵਿੱਚ ਮਸਤਾਨਾ ਪਹਿਰਾ ਹੁੰਦਾ ਜਾ ਰਿਹਾ ਹੈ। ਸਾਧ ਸੰਗਤ ਜੀ, ਅੱਜ ਆਪਾਂ ਸਾਰਾ ਦਿਨ ਫੇਸਬੁੱਕ, WhatsApp ਤੇ ਬੈਠੇ ਰਹਿੰਦੇ ਹਾਂ, ਪਰ ਉਸੇ ਮੋਬਾਈਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੁੰਦੀ ਹੈ, ਪਰ ਮਜ਼ਾਲ ਹੈ ਕਿ ਅਸੀਂ ਘੜੀ ਦੋ ਘੜੀ ਮਹਾਰਾਜ ਦਾ ਪਾਠ ਕਰ ਸਕੀਏ। ਸ਼੍ਰੀ ਜਪਜੀ ਸਾਹਿਬ ਦਾ ਪਾਠ ਅਸੀਂ 10 ਮਿੰਟ ਨਹੀਂ ਕਰ ਸਕਦੇ, ਸਾਡੀ ਆਤਮਾ ਹੀ ਨਹੀਂ ਜਾਗਦੀ। ਇਸੇ ਤਰ੍ਹਾਂ ਦੀਆਂ ਨਿਸ਼ਾਨੀਆਂ ਮਹਾਰਾਜ ਜੀ ਨੇ ਦੱਸੀਆਂ। ਆਪਣੇ ਧਰਮ ਤੇ ਨਾ ਰਾਜਾ ਰਹੇਗਾ, ਨਾ ਪਰਜਾ ਰਹੇਗੀ। ਰਾਜੇ ਦਾ ਧਰਮ ਹੁੰਦਾ ਹੈ ਆਪਣੀ ਪਰਜਾ ਦੀ ਪਾਲਣਾ ਕਰਨੀ ਕਿ ਇਹ ਮੇਰੇ ਬੱਚੇ ਹਨ, ਇਹਨਾਂ ਨੂੰ ਰੋਟੀ ਮਿਲੇ ਤੇ ਇਹਨਾਂ ਦੀ ਗਰੀਬੀ ਦੂਰ ਹੋਵੇ। ਇਹ ਰਾਜੇ ਦਾ ਧਰਮ ਹੈ। ਜੇ ਕੋਈ ਬਾਹਰੋਂ ਆਪਣੇ ਦੇਸ਼ ਤੇ ਹਮਲਾ ਕਰੇ, ਉਸ ਤੋਂ ਰਾਜੇ ਨੇ ਦੇਸ਼ ਦੀ ਪਰਜਾ ਦੀ ਰੱਖਿਆ ਕਰਨੀ ਹੁੰਦੀ ਹੈ, ਪਰ ਰਾਜੇ ਆਪਣੇ ਧਰਮ ਤੋਂ ਭੱਜ ਜਾਣਗੇ। ਪਰਜਾ ਦਾ ਇਹ ਧਰਮ ਹੈ ਰਾਜੇ ਨੂੰ ਟਾਈਮ ਸਿਰ ਟੈਕਸ ਦਈਏ ਤੇ ਟਾਈਮ ਸਿਰ ਆਪਣੇ ਰਾਜੇ ਦਾ ਹੁਕਮ ਮੰਨੀਏ ਤੇ ਆਪਣੇ ਰਾਜੇ ਦੀ ਉਮਰ ਲੰਬੀ ਹੋਣ ਵਾਸਤੇ ਦੁਆ ਅਰਦਾਸ ਕਰੀਏ। ਤੇ ਪਰਜਾ ਦਾ ਫਰਜ਼ ਹੁੰਦਾ ਹੈ ਕਿ ਰਾਜੇ ਨੂੰ ਆਪਣਾ ਸਮਝੇ ਤੇ ਰਾਜਾ ਪਰਜਾ ਨੂੰ ਆਪਣਾ ਸਮਝੇ।
ਪਰ ਮਹਾਰਾਜ ਜੀ ਕਹਿੰਦੇ ਹਨ ਕਿ ਇਦਾਂ ਕਲਯੁਗ ਵਿੱਚ ਨਹੀਂ ਹੋਣਾ। ਸਾਧ ਸੰਗਤ ਜੀ, ਕਲਯੁਗ ਵਿੱਚ ਹੋਰ ਹੀ ਵਰਤਾਰਾ ਵਰਤ ਜਾਣਾ ਹੈ। ਜਿਵੇਂ ਪਹਿਲੇ ਪਾਤਸ਼ਾਹ ਦਾ ਬਾਣੀ ਵਿੱਚ ਬਚਨ ਆਉਂਦਾ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਕਲਯੁਗ ਵਿੱਚ ਵੱਧਦੇ ਹੀ ਜਾਣੇ ਹਨ। ਫਿਰ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਹੋ ਜਾਏਗਾ, ਫਿਰ ਐਸਾ ਵੀ ਸਮਾਂ ਆਵੇਗਾ ਕਿ ਧਰਮ ਗ੍ਰੰਥ ਪੜ੍ਹਨ ਉੱਪਰ ਪਾਬੰਦੀ ਲੱਗ ਜਾਏਗੀ, ਪੋਥੀ ਪੜ੍ਹਨ ਤੇ ਪਾਬੰਦੀ ਲੱਗ ਜਾਏਗੀ। ਕੋਈ ਵੀ ਬੰਦਾ ਪੋਥੀ ਨਹੀਂ ਪੜ੍ਹ ਸਕੇਗਾ। ਮੰਦਰ ਗੁਰਦੁਆਰਿਆਂ ਨੂੰ ਤਾਲੇ ਲੱਗ ਜਾਣਗੇ। ਜਦੋਂ ਕੋਈ ਪੋਥੀ ਪੜ੍ਹਿਆ ਕਰੇਗਾ ਤਾਂ ਉਸ ਨੂੰ ਫੜ ਕੇ ਥਾਣੇ ਲਿਜਾਇਆ ਕਰਨਗੇ ਤੇ ਕਿਹਾ ਕਰਨਗੇ ਕਿ ਇਹ ਪੋਥੀ ਪੜ੍ਹਦਾ ਹੈ, ਇਸ ਨੂੰ ਸਜ਼ਾ ਦਿਓ। ਤਸੀਹੇ ਦਿਆ ਕਰਨਗੇ ਜਾਂ ਮਾਰਿਆ ਕਰਨਗੇ। ਮਹਾਰਾਜ ਜੀ ਕਹਿੰਦੇ ਹਨ ਕਿ ਜਦੋਂ ਇਸ ਤਰ੍ਹਾਂ ਦਾ ਸਮਾਂ ਆ ਜਾਏਗਾ ਤਾਂ ਉਦੋਂ ਇੱਕ ਸਾਧੂ ਆਪਣੇ ਘਰ ਵਿੱਚ ਇੱਕ ਅੰਡਰਗਰਾਉਂਡ ਕਮਰਾ ਬਣਾ ਕੇ, ਜਿਸ ਨੂੰ ਅਸੀਂ ਭੋਰਾ ਕਹਿੰਦੇ ਹਾਂ, ਉਹ ਬਣਾ ਕੇ ਤੇ ਉਸ ਵਿੱਚ ਬੈਠ ਕੇ ਉਹ ਪਾਠ ਪੂਜਾ ਕਰੇਗਾ ਤੇ ਪਰਮੇਸ਼ਰ ਦੀ ਭਗਤੀ ਕਰੇਗਾ। ਪਰ ਉਸ ਦੀ ਘਰਵਾਲੀ ਉਸ ਨੂੰ ਕਹੇਗੀ ਕਿ ਇਹ ਬੰਦ ਕਰੋ, ਕਿਉਂਕਿ ਉਸ ਦੀ ਘਰਵਾਲੀ ਪਰਮੇਸ਼ਰ ਨੂੰ ਨਹੀਂ ਮੰਨੇਗੀ। ਸਾਧ ਸੰਗਤ ਜੀ, ਅੱਜ ਕੱਲ੍ਹ ਵੀ ਇਸ ਤਰ੍ਹਾਂ ਹੀ ਹੈ। ਜੇ ਘਰ ਵਿੱਚ ਚਾਰ ਜੀ ਹੋਣ ਤਾਂ ਘਰ ਵਿੱਚ ਚਾਰ ਮਤ ਬਣ ਜਾਂਦੇ ਹਨ। ਕੋਈ ਪੀਰਾਂ ਨੂੰ ਮੰਨਦਾ ਹੈ, ਜੇ ਕੋਈ ਮੰਦਰਾਂ ਨੂੰ ਜਾਂਦਾ ਹੈ, ਕੋਈ ਹੋਰ ਕਿਸੇ ਬਾਬੇ ਨੂੰ ਮੰਨਦਾ ਹੈ, ਕੋਈ ਕਿਤੇ ਤੇ ਕੋਈ ਕਿਤੇ ਮੱਥਾ ਟੇਕਦਾ। ਇੱਕ ਧਰਮ ਨਹੀਂ ਰਹਿ ਗਿਆ, ਨਾ ਹੀ ਇੱਕ ਵਿਚਾਰ ਰਹਿ ਗਿਆ ਹੈ। ਕਿਸੇ ਇੱਕ ਦਾ ਵਿਚਾਰ ਘਰ ਦੇ ਦੂਜੇ ਮੈਂਬਰ ਨਾਲ ਨਹੀਂ ਮਿਲਦਾ। ਸੋ ਸਾਧ ਸੰਗਤ ਜੀ, ਫਿਰ ਉਹ ਸਾਧੂ ਦੀ ਘਰਵਾਲੀ ਕਹੇਗੀ ਕਿ ਮੇਰਾ ਘਰਵਾਲਾ ਪੂਜਾ ਪਾਠ ਕਰਨ ਤੋਂ ਹਟਦਾ ਨਹੀਂ, ਇਸ ਲਈ ਪਹਿਲਾਂ ਤਾਂ ਉਹ ਉਦਾਂ ਸਮਝਾਏਗੀ, ਫਿਰ ਰੌਲਾ ਪਾਵੇਗੀ, ਫਿਰ ਲੜੇਗੀ। ਜਦੋਂ ਉਹ ਪੂਜਾ ਕਰਨ ਤੋਂ ਨਹੀਂ ਹਟੇਗਾ ਤਾਂ ਉਹ ਸਰਕਾਰ ਕੋਲ ਜਾ ਕੇ ਉਸ ਦੀ ਸ਼ਿਕਾਇਤ ਕਰੇਗੀ ਕਿ ਆਹ ਮੇਰਾ ਘਰ ਵਾਲਾ ਘਰ ਵਿੱਚ ਥੱਲੇ ਭੋਰਾ ਬਣਾ ਕੇ ਬੈਠਾ ਹੈ ਤੇ ਪਾਠ ਕਰਦਾ ਹੈ। ਦੇਸ਼ ਦਾ ਰਾਜਾ ਜਦੋਂ ਇਹ ਗੱਲ ਸੁਣੇਗਾ ਤਾਂ ਉਹ ਸਾਧੂ ਨੂੰ ਫੜਨ ਵਾਸਤੇ ਆਵੇਗਾ। ਜਦੋਂ ਰਾਜਾ ਉਸ ਕੋਲ ਪਹੁੰਚ ਕੇ ਉਸ ਸਾਧੂ ਨੂੰ ਕਹੇਗਾ ਕਿ ਪਾਠ ਪੂਜਾ ਬੰਦ ਕਰ, ਪਰ ਜਦੋਂ ਉਹ ਸਾਧੂ ਉਸ ਰਾਜੇ ਦੀ ਗੱਲ ਨਹੀਂ ਮੰਨੇਗਾ ਤੇ ਰਾਜਾ ਗੁੱਸੇ ਵਿੱਚ ਆ ਕੇ ਜਦੋਂ ਸਾਧੂ ਨੂੰ ਤਲਵਾਰ ਨਾਲ ਮਾਰਨ ਲੱਗੇਗਾ ਤਾਂ ਉਸ ਭੌਰੇ ਅੰਦਰ ਸ਼ੂਕ ਦੀ ਆਵਾਜ਼ ਆਏਗੀ ਤੇ nehlanki avtar ਪ੍ਰਗਟ ਹੋਏਗਾ, ਬੜੀ ਭਿਆਨਕ ਕਿਲਕਾਰੀ ਮਾਰੇਗਾ।
ਜਿਸ ਨਾਲ ਤਿੰਨੇ ਲੋਕ ਖੰਡ ਬ੍ਰਹਮੰਡ ਕੰਬ ਜਾਣਗੇ ਤੇ ਤਲਵਾਰ ਨਾਲ ਰਾਜੇ ਦਾ ਸਿਰ ਲਾਹ ਦੇਵੇਗਾ। ਫਿਰ ਉਹ ਨਿਹਕਲੰਕ ਘੋੜੇ ਤੇ ਚੜ੍ਹ ਕੇ 450 ਹੱਥ ਦਾ ਇੱਕ ਖੰਡਾ ਲੈ ਕੇ ਬਾਹਰ ਨਿਕਲੇਗਾ। ਸਾਧ ਸੰਗਤ ਜੀ, 1.5 ਫੁੱਟ ਦਾ ਇੱਕ ਹੱਥ ਹੁੰਦਾ ਹੈ ਤੇ 450 ਹੱਥ ਦਾ ਖੰਡਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿੱਡਾ ਵੱਡਾ ਹੋਏਗਾ। ਜਿਵੇਂ ਐਟਮ ਬੰਬ ਹੁੰਦਾ ਹੈ, ਇਹ ਵੀ ਇੱਕ ਖੰਡੇ ਦਾ ਹੀ ਰੂਪ ਹੈ। ਤੋਪਾਂ ਦੇ ਬੰਬ ਨੂੰ ਵੀ ਅਸੀਂ ਖੰਡਾ ਹੀ ਕਹਿ ਸਕਦੇ ਹਾਂ। ਕਰੋਨਾ ਦੀ ਬਿਮਾਰੀ ਵੀ ਖੰਡਾ ਹੀ ਹੈ। ਕੀ ਪਤਾ ਪਰਮਾਤਮਾ ਕਿੱਦਾਂ ਦਾ ਖੰਡਾ ਬਣਾ ਦੇਵੇ। ਦਸਵੇਂ ਪਾਤਸ਼ਾਹ ਨੇ ਇੱਕ ਰੋਗ ਅਸਤਰ ਵੀ ਲਿਖਿਆ ਹੈ, ਜਿਸ ਵਿੱਚ ਲਿਖਿਆ ਕਿ ਰੋਗ ਅਸਤਰ ਰੂਪ ਹੋ ਕੇ ਚੱਲਣਗੇ ਤੇ ਉਸ ਵਿੱਚੋਂ ਬਿਮਾਰੀਆਂ ਨਿਕਲਣਗੀਆਂ ਤੇ ਭੈੜੇ ਲੋਕਾਂ ਨੂੰ ਖਤਮ ਕਰਨਗੇ। ਸੋ ਅਕਾਲ ਪੁਰਖ ਕਿਹੜੇ ਰੂਪ ਵਿੱਚ ਇਸ ਧਰਤੀ ਤੇ ਆ ਜਾਏ ਤੇ ਕੀ ਵਰਤਾਰਾ ਵਰਤਾਏਗਾ, ਕਿਹੜੇ ਰੂਪ ਵਿੱਚ ਕੀ ਕਰੇਗਾ, ਇਹ ਅਕਾਲ ਪੁਰਖ ਆਪ ਹੀ ਜਾਣਦਾ ਹੈ। ਮਹਾਰਾਜ ਨੇ nehlanki avtar ਵਿੱਚ ਲਿਖਿਆ ਹੈ, ਸਵਈਆ ਛੰਦ, ਪਾਪ ਸੰਭੂ ਬਿਨਾਸਨ ਕੋ kalki avatar ਕਹਾਵੇਂਗੇ, ਤੁਰਕਸ਼ ਤੁਰੰਗ ਸਪਸ਼ ਵੱਡੋ ਕਰ ਕਾਢ ਕਿਰਪਾਨ ਖਪਾਵੇਂਗੇ। ਸੋ ਐਸਾ ਵਰਤਾਰਾ ਵਧੇਗਾ, ਸਾਰੇ ਪਾਪਾਂ ਨੂੰ ਨਾਸ਼ ਕਰਨ ਵਾਸਤੇ kalki ਜੀ ਤੁਰਕਿਸਤਾਨ ਦਾ ਘੋੜਾ ਜਿਹੜਾ ਉੱਡਦਾ ਹੋਵੇਗਾ ਉਸ ਤੇ ਚੜ੍ਹ ਕੇ ਆਉਣਗੇ। ਆਪਾਂ ਹੱਲੇ ਨਹੀਂ ਜਾਣ ਸਕਦੇ ਕਿ ਕਿੱਦਾਂ ਦੇ ਹੋਣਗੇ, ਜੇ ਤਬਾਹੀ ਦਾ ਮੰਜ਼ਰ ਹੋਣਾ ਤੇ ਕਿਹੋ ਜਿਹਾ ਹੋਏਗਾ। ਉਹਨਾਂ ਦੇ ਹੱਥ ਵਿੱਚ ਤਲਵਾਰ ਹੋਏਗੀ, ਧਰਤੀ ਤੇ ਅਸਮਾਨ ਕੰਬ ਜਾਣਗੇ। ਇਸ ਦਾ ਪ੍ਰਮਾਣ ਇਹ ਹੈ ਕਿ ਭਾਈ ਰਤਨ ਸਿੰਘ ਜੀ ਭੰਗੂ ਪੰਥ ਪ੍ਰਕਾਸ਼ ਵਿੱਚ ਲਿਖਦੇ ਹਨ ਕਿ ਜਿੰਨੇ ਵੀ ਗ੍ਰੰਥ ਹਨ ਉਹ ਪੈਸਿਆਂ ਦੇ ਗੁਲਾਮ ਹਨ। ਉਹ ਇਸ ਤਰ੍ਹਾਂ ਇਹ ਗ੍ਰੰਥ ਲਿਖਣ ਵਾਸਤੇ ਸਿਆਹੀ ਦੀ ਜ਼ਰੂਰਤ ਪੈਂਦੀ ਹੈ, ਕਾਗਜ਼ ਦੀ ਜ਼ਰੂਰਤ ਪੈਂਦੀ ਹੈ ਤੇ ਹੋਰ ਵੀ ਸਮਾਨ ਚਾਹੀਦਾ ਹੈ। ਅਨੁਭਵ ਕਰਨਾ ਪਾਰਸ ਦੀ ਕਣੀ ਹੈ। ਅਨੁਭਵ ਕਿਸੇ ਮਹਾਂਪੁਰਸ਼ ਦਾ ਸੁਮੇਰ ਪਰਬਤ ਨੂੰ ਸੋਨਾ ਬਣਾ ਸਕਦਾ ਹੈ। ਜਿਸ ਪ੍ਰਕਾਰ ਇਹ ਬਚਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੁਭਵ ਹੈ, ਅਸੀਂ ਤੁਸੀਂ ਨਹੀਂ ਵੇਖਿਆ, ਕਿਉਂਕਿ ਸਾਡਾ ਅਨੁਭਵ ਦਸਵੇਂ ਪਾਤਸ਼ਾਹ ਜੀ ਜਿੰਨਾ ਨਹੀਂ ਹੈ। ਇਸ ਲਈ ਸਾਨੂੰ ਸੁਣਿਆ ਮੰਨਿਆ ਮਨ ਕੀਤਾ ਭਾਉ ਸੁਣ ਕੇ ਮੰਨ ਲੈਣਾ ਚਾਹੀਦਾ ਹੈ। ਇਸ ਵਿੱਚ ਸਾਡੀ ਭਲਾਈ ਹੈ। ਸਾਧ ਸੰਗਤ ਜੀ, ਜਿਹੜੇ ਲੋਕ ਅੱਜ ਕੱਲ੍ਹ ਪਾਪ ਕਰਮ ਕਰ ਰਹੇ ਹਨ ਤੇ ਕਿਸੇ ਨੂੰ ਤੰਗ ਕਰ ਰਹੇ ਹਨ, ਉਹਨਾਂ ਦਾ ਇੱਕ ਦਿਨ ਨਾਸ਼ ਹੋ ਜਾਏਗਾ। ਉਹਨਾਂ ਦਾ ਜਨਮ ਮਰਨ ਦੁਬਾਰਾ ਹੁੰਦਾ ਰਹੇਗਾ ਤੇ ਉਹ ਭੈੜੀਆਂ ਜੂਨਾਂ ਵਿੱਚ ਪੈ ਪੈ ਕੇ ਦੁੱਖ ਪਾਉਣਗੇ। ਤੇ ਜਿਹੜੇ ਪਰਮਾਤਮਾ ਦਾ ਨਾਮ ਜਪ ਰਹੇ ਹਨ ਤੇ ਚੰਗੇ ਕਰਮ ਕਰ ਰਹੇ ਹਨ, ਉਹਨਾਂ ਨੂੰ ਡਰਨ ਦੀ ਲੋੜ ਨਹੀਂ।
ਉਹਨਾਂ ਦਾ ਆਉਣ ਵਾਲੇ ਸੰਕਟ ਵਿੱਚ ਵਾਲ ਵੀ ਵਿੰਗਾ ਨਹੀਂ ਹੋਏਗਾ। ਇਸ ਲਈ ਬਾਣੀ ਜਿੰਨੀ ਵੱਧ ਤੋਂ ਵੱਧ ਪੜ੍ਹ ਸਕੋ, ਓਨੀ ਪੜ੍ਹੋ। ਕੰਜੂਸੀ ਨਾ ਕਰੋ ਤੇ ਫੇਸਬੁੱਕ, WhatsApp ਤੋਂ ਆਪਣੇ ਮਨ ਨੂੰ ਸੰਕੋਚੋ, ਲੋੜ ਅਨੁਸਾਰ ਵਰਤੋ। ਆਪਣੇ ਕੰਮਾਂ ਕਾਰਾਂ ਤੇ ਆਪਾਂ ਮੋਬਾਈਲ ਰਾਹੀਂ ਵੀ ਬਾਣੀ ਦਾ ਲਾਹਾ ਲੈ ਸਕਦੇ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।